ਮੂਰਖਾਂ ਦੇ ਹਾਸੇ ਨਾਲੋਂ ਦਾਨਿਆਂ ਦੀ ਘੂਰ ਚੰਗੀ, ਇਸਤਰੀ ਕਲੈਣੀ ਨਾਲੋਂ ਛੜੇ ਰਹਿਣਾ ਚੰਗਾ ਏ। ਮੂਰਖਾਂ ਦੀ ਜੰਜ ਨਾਲੋਂ ਦਾਨੇ ਦੀ ਮਕਾਨ ਚੰਗੀ, ਤੇ ਫਿਟਕਾਂ ਦੀ ਰੋਟੀ ਨਾਲੋਂ ਭੁੱਖੇ ਰਹਿਣਾ ਚੰਗਾ ਏ।
ਓਏ ਮੂਰਖਾਂ ਦੇ ਰਾਜ ਨਾਲੋਂ ਦਾਨੇ ਨਾਲ ਭੀਖ ਚੰਗੀ, ਤੇ ਨਿੱਤ ਦੇ ਕਲੇਸ਼ ਤੋਂ ਵਿਛੋੜਾ ਸਹਿਣਾ ਚੰਗਾ ਏ। ਮੂਰਖ ਪੁੱਤਰ ਨਾਲੋਂ ਅੰਨੀ ਧੀ ਸਿਆਣੀ ਚੰਗੀ, ਤੇ ਝੂਠ ਗੁੜ ਨਾਲੋਂ ਸੱਚ ਕੌੜਾ ਕਹਿਣਾ ਚੰਗਾ ਏ।
ਉਹ ਜੇਕਰ ਮੋਹਣੀ ਰਾਮ ਦਾ ਨਾਮ ਲੈਣਾ, ਤੜਕੇ ਉੱਠ ਕੇ ਨਹਾਉਣ ਦਾ ਕੀ ਫਾਇਦਾ? ਜੇਕਰ ਛੱਡਣੀਆਂ ਭੈੜੀਆਂ ਆਦਤਾਂ ਨਹੀਂ, ਗੁਰਦੁਆਰੇ ਵਿੱਚ ਆਉਣ ਦਾ ਕੀ ਫਾਇਦਾ?
ਓਏ ਜੇਕਰ ਕੱਢਣਾ ਨੀਂਦ ਸੁਵੰਦ ਵਿੱਚੋਂ, ਤੇ ਫਿਰ ਮਾਇਆ ਕਮਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ?
ਜੇਕਰ ਮੋਹਣੀ ਰਾਮ ਦਾ ਨਾਮ ਲੈਣਾ, ਤੜਕੇ ਉੱਠ ਕੇ ਨਹਾਉਣ ਦਾ ਕੀ ਫਾਇਦਾ? ਜੇਕਰ ਛੱਡਣੀਆਂ ਭੈੜੀਆਂ ਆਦਤਾਂ ਨਹੀਂ, ਗੁਰਦੁਆਰੇ ਵਿੱਚ ਆਉਣ ਦਾ ਕੀ ਫਾਇਦਾ?
ਓਏ ਜੇਕਰ ਕੱਢਣਾ ਨੀਂਦ ਸੁਵੰਦ ਵਿੱਚੋਂ, ਤੇ ਫਿਰ ਮਾਇਆ ਕਮਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ?
ਉਹ ਕਰ ਯਾਰ ਦੇ ਨੂੰ ਘਰ ਜੇ ਸਮਝਣਾ ਨਹੀਂ, ਫੇਰ ਪੱਗ ਵਟਾਉਣ ਦਾ ਕੀ ਫਾਇਦਾ? ਕੰਮ ਕਰਨ ਤੋਂ ਪਹਿਲਾਂ ਜੇ ਸੋਚਿਆ ਨਾ, ਫੇਰ ਪਿੱਛੋਂ ਪਛਤਾਉਣ ਦਾ ਕੀ ਫਾਇਦਾ?
ਓਏ ਵੀਹ ਸਾਲ ਪੁਰਾਣੇ ਸੱਜਣਾ ਨਾ ਥੋੜੀ ਗੱਲੋਂ ਗਵਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ?
ਉਹ ਜਿਹੜਾ ਪਿੰਡ ਦਾ ਭਲਾ ਨਹੀਂ ਸੋਚ ਸਕਦਾ, ਜਿਹੜਾ ਪਿੰਡ ਦਾ ਭਲਾ ਨਹੀਂ ਸੋਚ ਸਕਦਾ, ਉਹਨੂੰ ਸਰਪੰਚ ਬਣਾਉਣ ਦਾ ਕੀ ਫਾਇਦਾ? ਗੁਰਦੁਆਰੇ ਤੇ ਮੰਦਰ ਮਸਜਿਦ ਤਾਈਂ ਬਣਦੇ ਹੋਏ ਨੂੰ ਢੋਣ ਦਾ ਕੀ ਫਾਇਦਾ?
ਓ ਬਿਪਤਾ ਪਈ ਤੋਂ ਛੱਡ ਜੇ ਸਾਥ ਜਿਹੜਾ, ਉਹਦੇ ਨਾਲ ਵਰਤਨ ਵਰਤਾਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ?
ਉਹ ਭਲਾ ਹੋਵੇ ਜਿਸ ਵਿੱਚ ਸਾਰੇ ਨਗਰ ਦਾ ਹੀ, ਐਵੇਂ ਲੱਤਾਂ ਅਡਾਉਣ ਦਾ ਕੀ ਫਾਇਦਾ? ਮੂਰਖ ਕਹਿਣਗੇ ਸਾਨੂੰ ਸੁਣਾ ਤਾਂ ਸਹੀ, ਉੱਥੇ ਮਗਜ ਖਪਾਉਣ ਦਾ ਕੀ ਫਾਇਦਾ?
ਓ ਜੇਕਰ ਸੁੰਨਾ ਪਰਿਵਾਰ ਨੇ ਬੈਠ ਕੇ ਨੀ ਅਖੰਡ ਪਾਠ ਕਰਾਉਣ ਦਾ ਕੀ ਫਾਇਦਾ?
ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ।
ਉਹ ਇੱਜ਼ਤ ਨਾਲੋਂ ਨਾ ਹੋਰ ਕੋਈ ਚੀਜ਼ ਵੱਡੀ, ਉਹਨੂੰ ਦਾਗ ਲਗਾਉਣ ਦਾ ਕੀ ਫਾਇਦਾ। ਸਾਨੂੰ ਸਿੱਖਾਂ ਨੂੰ ਗੁਰੂ ਗ੍ਰੰਥ ਤੋਂ ਬਿਨ ਹੋਰ ਥਾਂ ਸੀਸ ਝੁਕਾਉਣ ਦਾ ਕੀ ਫਾਇਦਾ।
ਓ ਜੇਕਰ ਗਊਆਂ ਦੀ ਸੇਵਾ ਨਹੀਂ ਕਰਨੀ, ਚੂਰੀ ਕੁੱਤਿਆਂ ਨੂੰ ਪਾਉਣ ਦਾ ਕੀ ਫਾਇਦਾ। ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ।
ਉਹ ਜੇ ਪ੍ਰਸ਼ਾਦ ਇੱਕੋ ਜਿਹਾ ਨਹੀਂ ਦੇਣਾ ਸਾਰਿਆਂ ਨੂੰ, ਤੇਰੇ ਦੇਗ ਵਰਤਾਉਣ ਦਾ ਕੀ ਫਾਇਦਾ। ਔਖੀ ਵੇਲੇ ਜਿਸ ਕੀਤੀ ਮਦਦ ਹੋਵੇ, ਉਹਦੇ ਗੁਣ ਭੁਲਾਉਣ ਦਾ ਕੀ ਫਾਇਦਾ।
ਓਏ ਆ ਕੇ ਸੰਗਤ ਵਿੱਚ ਸ਼ਾਂਤੀ ਨਾ ਮਾਣੀ, ਤਾਂ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ। ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ।
ਉਹ ਸ਼ਬਦ ਗੁਰੂ ਦਾ ਮਨ ਵਿੱਚ ਵਸਿਆ ਨੀ, ਜੋਤਾਂ ਕੁੰਭ ਰਖਾਉਣ ਦਾ ਕੀ ਫਾਇਦਾ। ਐਵੇਂ ਪੜ੍ਹ ਕੇ ਨੀ ਚੱਜ ਦੀ ਗੱਲ ਕਰਨੀ, ਤੇਰੇ ਪੜਨ ਪੜਾਉਣ ਦਾ ਕੀ ਫਾਇਦਾ।
ਓ ਪਹਿਲੇ ਟੱਬਰ ਦੇ ਜਿਉਂਦਿਆਂ ਸਰਪੰਚ ਸਿੰਘਾ, ਦੂਜਾ ਵਿਆਹ ਕਰਾਉਣ ਦਾ ਕੀ ਫਾਇਦਾ। ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਨੂੰ ਭੁਲਾਉਣ ਦਾ ਕੀ ਫਾਇਦਾ।
ਉਹ ਸਾਧੂ ਹੋ ਕੇ ਮਨ ਨੂੰ ਸਾਧਿਆ ਨਾ, ਸਾਧੂ ਹੋ ਕੇ ਮਨ ਨੂੰ ਸਾਧਿਆ ਨਾ, ਐਵੇਂ ਜੱਟਾਂ ਵਧਾਉਣ ਦਾ ਕੀ ਫਾਇਦਾ। ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ।
ਓਏ ਸਾਨੂੰ ਸਿੱਖਾਂ ਦੇ ਘਰਾਂ ਵਿੱਚ ਜਨਮ ਲੈ ਕੇ, ਸਾਨੂੰ ਸਿੱਖਾਂ ਦੇ
ਘਰਾਂ ਵਿੱਚ ਜਨਮ ਲੈ ਕੇ ਦਾੜ੍ਹੀ ਕੇਸ ਕਟਾਉਣ ਦਾ ਕੀ ਫਾਇਦਾ। ਇਹ ਗੱਲਾਂ ਨੇ ਖਾਲਸਾ ਰਾਜਨੀਤੀ, ਸੁਣ ਕੇ ਇਹਨੂੰ ਭੁਲਾਉਣ ਦਾ ਕੀ ਫਾਇਦਾ। ਹੋ।